ਬੜਾ ਬੰਪਰ ਲੱਗਾ, ਫਾਈਬਰ ਦੀ ਛਤਰੀ ਲੱਗੀ।
ਫਾਈਬਰ ਵਾਲੀ ਛਤਰੀ ਹੈ।
ਹੂੰ
ਐਨ ਪੂਰੀ ਗੱਲਬਾਤ ਲੈ ਮਿੱਤਰਾ, ਦਿਖਾ ਦੇ ਅੰਦਰੋਂ।
ਤੇ ਬਟੂਆ ਦਵਾਈ
ਦੇਖ ਸਕਦੇ ਮਿੱਤਰੋ, ਕਿਸੇ ਪਾਸੇ ਵੀ ਲੀਕ ਨਹੀਂ, ਸਾਰਾ ਓਰੀਜਨਲ ਆ ਬਈ,
ਟਰੈਕਟਰ ਤਾਂ ਉਹ ਤਾਂ ਸਟਿੱਕਰ ਸਟੁੱਕਰ ਮੋਹਰਾਂ ਸਾਰੀਆਂ ਨਾਲ ਦੇ। ਹਜੇ ਹਾਂ, ਹਜੇ ਤੱਕ ਨਵੀਂ ਨੂੰ ਚਾਬੀ ਲੱਗੀ ਵੀਰੇ।
ਕੋਈ ਟੱਚਿੰਗ ਤਾਂ ਨਹੀਂ, ਚਾਬੀ ਚੁੱਬੀ ਕਿਤੇ ਨਹੀਂ ਲੱਗੀ।
ਨਾ ਨਾ ਨਾ, ਇਹ ਨਾ ਨਾ ਕਿਤੇ ਨਹੀਂ, ਗਰੰਟੀ।
ਲੈ ਮਿੱਤਰੋ, ਟਰੈਕਟਰ ਤੁਸੀਂ ਦੇਖ ਸਕਦੇ ਹੋ, ਐਨ ਕੋਰਾ ਕਰਾਰਾ ਪਿਆ ਟਰੈਕਟਰ ਹਨਾ।
ਹਾਂ, ਥੱਲੇ ਮਾਰ ਲਓ ਨਿਗਾਹ, ਸਾਰਾ ਘੁੰਮੇ ਪਿਆ।
ਆ ਵਾਡੀ ਲਾਈਨ ਦਾ ਦਿਖਾ ਦੇ ਵੀਰੇ, ਵਾਡੀ ਲਾਈਨ ਦਾ ਬਹੁਤ ਚੰਗਾ ਟਰੈਕਟਰ ਪਿਆ, ਦੇਖ ਸਕਦੇ ਮਿੱਤਰੋ, ਕਿਸੇ ਪਾਸੇ ਵੀ ਕੋਈ ਲੀਕਸ ਨਹੀਂ ਹੈਗੀ ਜੀ, ਐਨ ਤੁਹਾਡੇ ਸਾਹਮਣੇ ਆ, ਵਾਕਈ ਚੈੱਕ ਕਰਕੇ ਲਿਆ ਸਕਦਾ ਟਰੈਕਟਰ ਕਹਿੰਦਾ ਮਤਲਬ ਹਨਾ।
ਹਾਂ ਹਾਂ ਹਾਂ, ਚੈੱਕ ਕਰਕੇ ਹਾਂ ਹਾਂ।
ਤੇ ਆ ਲਾਈ ਵੀਰੇ, ਲਾ ਦੀ ਇੱਧਰੋਂ। ਲਓ ਤਾਂ ਟਾਇਰ ਵੀਰੇ, ਟਾਇਰਾਂ ਦੀ ਜੇ ਗੱਲ ਕਰੀਏ ਕਰਮਜੀਤ ਬਾਈ।
ਟਾਇਰ ਦੇ ਨਾਲ ਦੇ ਸੀਗੇ ਸੱਠ ਪੈਂਹਠ ਪੈਸੇ, ਆਪਾਂ ਲਾ ਕੇ ਨਵੇਂ ਪਾਤੇ।
ਅੱਛਾ ਅੱਛਾ, ਆਪਾਂ ਨਵੇਂ ਪਾਏ ਆ, ਅਗਲੇ ਜਿਹੜੇ ਹੈਗੇ ਉਹ ਟਾਇਰ ਆ ਉਹ ਅਗਲੇ ਨਾਲ ਦੇ ਆ ਪਾਏ।
ਹਾਂ, ਤੇ ਨਾਲ ਟਾਇਰ ਦੇ ਸੱਠ ਪੈਸੇ ਸੀ ਅਗਲੇ ਨਾਲ ਦੇ, ਨਾਲ ਦੇ ਇਹ ਪਾਏ
ਠੀਕ ਆ, ਮਗਰਾੜ ਮਗਰੂੜ ਦਿਖਾ ਦੇ ਵੀਰੇ।
ਸਾਰਾ ਰੀ ਨਾਲ ਵਿੱਚ ਮਾਰ ਕੇ ਵਿਖਾ ਦਿਓ,
ਅੱਛਾ ਦੇਖ ਲਿਓ ਆ ਮਿੱਤਰੋ, ਟਰੈਕਟਰ ਬਹੁਤ ਸਾਫ਼ ਪਿਆ, ਕਿਸੇ ਪਾਸੇ ਕੋਈ ਜੰਗ ਵਗੈਰਾ ਨਹੀਂ ਵੀਰੇ, ਰੈਮ ਰੂਮ ਬਹੁਤ ਸਾਫ਼ ਪਿਆ ਯਾਰ ਹਨਾ।
ਰੈਮ ਵਿਖਾ ਦਿਓ। ਹਾਂ, ਇੱਕ ਰੁਪਈਏ ਜਿੰਨਾ ਵੀ ਰੰਗ ਹੋਵੇ ਜੱਸੀ, ਆਪਾਂ ਆਉਣ ਜਾਣ ਦਾ ਖਰਚਾ ਦੇ ਦਾਂਗੇ।
ਠੀਕ ਆ, ਆਉਣ ਜਾਣ ਦਾ ਖਰਚਾ ਦਾ ਇੰਨੀ ਗਾਰੰਟੀ ਆ।
ਹਾਂ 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 ਹਾਂ, ਗਰੰਟੀ।
ਲੋ ਮਿੱਤਰੋ, ਕੋਈ ਲਾਂਭੇ ਵਾਲੀ ਗੱਲ ਨਹੀਂ, ਟਰੈਕਟਰ ਤੁਸੀਂ ਲੈ ਆ ਸਕਦੇ ਆਪਣਾ ਨਾਂ ਲੈ ਕੇ। ਟਰੈਕਟਰ ਬਹੁਤ ਵੀਰੇ ਚੱਲਿਆ ਕਿੰਨਾ ਕਰਮਜੀਤ ਇਹ ਆਈਡੀਆ,
ਬੜਾ ਵੇਖੀ ਨਹੀਂ।
ਮਾਡਲ ਕਿੰਨਾ ਸੀ ਇਹ?
ਇਹ ਦੋ ਹਜ਼ਾਰ ਪੰਦਰਾਂ ਜੀ।
ਦੋ ਹਜ਼ਾਰ ਪੰਦਰਾਂ।
ਹਾਂਜੀ ਹਾਂਜੀ ਹਾਂ
ਠੀਕ ਆ। ਲੋ ਮਿੱਤਰੋ, ਮੀਟਰ ਮੂਟਰ ਚੱਲਦਾ ਸਾਰਾ ਕੁਝ, ਦੱਸਣ ਦੀ ਲੋੜ ਨਹੀਂ ਵੀ ਇੱਕ ਵੀ ਰੁਪਈਆ ਨਹੀਂ ਲੱਗਦਾ ਕਹਿਣ ਦਾ ਮਤਲਬ ਹਨਾ।
ਹਾਂ ਹਾਂ, ਸਾਰਾ ਕੁਛ ਸਾਰਾ। ਨਾ ਜੀ ਨਾ ਜੀ, ਜਮਾਂ।
ਆ ਪਿੱਛੋਂ ਦਿਖਾ ਦੇ ਵੀਰੇ, ਸਾਰੇ ਅੰਦਰੋਂ ਰੈਮ ਰੂਮ ਦਿਖਾ ਦੇ, ਐਨ ਬਰੀਕੀ 'ਚ ਦਿਖਾਉਣਾ ਆਪਾਂ ਕੰਮ, ਠੀਕ ਆ।
ਹਾਂਜੀ ਹਾਂਜੀ
ਗਾਂਹ ਨੂੰ ਬੰਦਾ ਲਾਂਭਾ ਨਾ ਦਵੇ, ਠੀਕ ਆ।
ਹਾਂਜੀ ਹਾਂਜੀ।
ਇਧਰੋਂ ਵੀ ਦਿਖਾ ਦੇ ਵੀਰੇ। ਤੇ ਬੈਟਰੀ ਬੂਟਰੀ ਕਿਵੇਂ ਬਾਈ ਕਰਮਜੀਤ ਦੀ?
ਨਵੀਂ ਜੀ, ਜਮਾਂ ਨਵੀਂ।
ਓਕੇ ਆ ਜਮਾ, ਕੋਕਾ ਵਾ।
ਹਾਂ ਹਾਂ, ਗਰੰਟੀ ਲੈ। ਆਪਣੇ ਟਾਇਰਾਂ ਦਾ ਬਿੱਲ ਵੀ ਆਪਣੇ ਕੋਲੇ ਆ, ਜੇ ਕਦੇ ਬਿੱਲ ਚਾਹੀਦਾ ਬੰਦਾ ਨਾਲ ਬਿੱਲ ਦੇਵਾਂਗੇ।
ਅੱਛਾ, ਬਿੱਲ ਵੀ ਆਪਣੇ ਕੋਲ। ਠੀਕ ਆ ਜੀ, ਫਸਟ ਪਾਰਟੀ ਹਨਾ।
ਹਾਂ, ਨਵੇਂ ਟਾਇਰ। ਹਾਂਜੀ ਹਾਂਜੀ
ਛਤਰੀ ਛੁਤਰੀ ਐਨ ਸ਼ਿੰਗਾਰਿਆ ਸਾਂਭ ਕੇ ਰੱਖਿਆ ਬਾਈ ਟਰੈਕਟਰ ਹੈ।
ਹਾਂਜੀ ਹਾਂਜੀ ਹਾਂਜੀ, ਪੂਰਾ ਸਭ ਕੁਝ।
ਲਓ ਮਿੱਤਰੋ, ਦੇਖ ਸਕਦੇ ਘੋੜਾ ਬੰਪਰ ਲੱਗਾ ਟਰੈਕਟਰ, ਸ਼ਟਰਾਂ ਵਾਲੇ ਕਿਸੇ ਪਾਸੇ ਵੀ ਕੋਈ ਟੱਚਿੰਗ ਨਹੀਂ ਗੀ, ਲੀਕ ਸ਼ੀਕ ਨਹੀਂ ਗਾ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ। ਦੇਖ ਸਕਦੇ ਤੁਸੀਂ, ਵਾਡੀ ਲੈਣ ਦਾ ਬਹੁਤ ਚੰਗਾ ਟਰੈਕਟਰ ਪਿਆ ਜੀ ਇਹ, ਬਾਈ ਕਰਮਜੀਤ ਕੋਲੇ ਪਿਆ ਜੀ ਇਹ, ਪਿੰਡ ਚੜੈਕਾ ਜੀ ਆਪਣਾ, ਪਿੰਡ ਚੜੈਕਾ, ਜ਼ਿਲ੍ਹਾ ਮੋਗਾ ਹਨਾ।
ਪੈਣ ਚੜੱਕ। ਹਾਂਜੀ, ਜ਼ਿਲ੍ਹਾ ਮੋਗਾ ਜੀ।
ਠੀਕ ਆ ਜੀ, ਡਿਮਾਂਡ ਕੀ ਕਰਦੇ ਆ ਬਾਈ?
ਡਿਮਾਂਡ ਵਾ ਪੰਜ ਲੱਖ ਦਸ ਹਜ਼ਾਰ ਕਰਦੇ ਆ ਜੀ।
ਅੱਛਾ, ਪੰਜ ਲੱਖ ਦਸ।
ਹਾਂਜੀ, ਜਿਹੜਾ ਤੁਹਾਡਾ ਵੀਡੀਓ ਵੇਖ ਕੇ ਆਊਗਾ ਪੰਜ ਲੱਖ ਚੋਂ ਮਾਨ ਕਰ ਦਾਂਗੇ।
ਠੀਕ ਆ, ਮਾਣ ਤਾਣ।
ਹਾਂਜੀ ਹਾਂਜੀ, ਪੰਜ ਲੱਖ ਚੋਂ ਮਾਨ ਤਾਨ ਕਰ।
ਠੀਕ ਆ। ਲਓ ਮਿੱਤਰੋ, ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ, ਪੰਜ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਆ, ਉਹ ਚ ਮਾਣ ਤਾਣ ਹੋ ਪੰਜ ਲੱਖ ਦੇ ਵਿੱਚੋਂ।
ਹਾਂਜੀ, ਪੰਜ ਲੱਖ ਦੇ ਵਿੱਚੋਂ ਮਾਨ ਤਾਨ ਕਰਦੇ। ਹਾਂ,
ਠੀਕ ਆ, ਉਤਲੇ ਜਾਣੀ ਕਿ ਛੱਡ ਤੇ ਪੰਜ ਲੱਖ ਦੇ ਵਿੱਚ ਹੋਰ ਮਾਣ ਤਾਣ।
ਛੱਡ ਤੇ। ਹਾਂਜੀ, ਹੋਰ ਮਾਨ ਕਰਦੇ।
ਲਓ ਮਿੱਤਰੋ, ਪੰਜ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਕਰਦਾ ਬਾਈ, ਪੰਜ ਲੱਖ ਦੇ ਵਿੱਚ ਮਾਣ ਤਾਣ ਇਹਦਾ ਹੋਰ ਹੋ ਜਾਊਗਾ।
ਹੋ ਜਾਊਗਾ, ਹੋ ਜਾਊਗਾ।
ਤੇ ਵੀਰੇ ਨੰਬਰ ਬੋਲ ਦੇ।
ਛਿਆਨਵੇਂ ਪੰਜ ਸੌ ਬੱਤੀ ਜੀ, ਅੜਤਾਲੀ ਇੱਕ ਸੌ ਇੱਕ ਜੀ।
ਛਿਆਨਵੇਂ ਪੰਜ ਸੌ ਬੱਤੀ ਅੜਤਾਲੀ ਇੱਕ ਸੌ ਇੱਕ, ਇਹ ਬਾਈ ਦਾ ਨੰਬਰ ਹੈ।
ਹਾਂਜੀ ਹਾਂਜੀ
ਇਸ ਨੰਬਰ ਤੇ ਕਾਲ ਕਰਕੇ ਤੁਸੀਂ ਬਾਈ ਕੋਲੇ ਚੜੈਕ ਪਿੰਡ ਦੇ ਵਿੱਚ ਆ ਸਕਦੇ ਹੋ, ਜ਼ਿਲ੍ਹਾ ਮੋਗਾ।
ਹਾਂਜੀ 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 ਹਾਂਜੀ,
ਤੇ ਵੀਡੀਓ ਨੂੰ ਆਪਣੀ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਤਾਂ ਕਿ ਹੋਰ ਵੀ ਕਿਸਾਨ ਭਰਾ ਦਾ ਫਾਇਦਾ ਹੋ ਚੁੱਕੇ ਜੀ। ਤੇ ਧੰਨਵਾਦ ਸੱਜਣੋ।
ਧੰਨਵਾਦ।